ਡਿਪਟੀ ਕਮਿਸ਼ਨਰ ਦਫ਼ਤਰ shrimuktsarsahib ਦਾ ਗੇਟ ਹੈ, ਨਵਾਂ ਗੇਟ ਬਣਾਇਆ ਗਿਆ ਹੈ। ਦੂਜੇ ਪਾਸੇ ਅਫਸਰਾਂ ਦਾ ਲਾਂਘਾ ਹੈ, ਇਧਰਲੇ ਪਾਸੇ ਆਮ ਪਬਲਿਕ ਦਾ। ਤਾਂ ਜਿਹੜੀ ਹੈ ਇੰਟਰਲੌਕ ਟਾਈਲਿੰਗ ਹੋਈ ਹੈ, ਇਹ ਨਵੀਂ ਹੋਈ ਹੈ ਕੁਝ ਇੱਕ ਮਹੀਨੇ ਪਹਿਲਾਂ। ਤੇ ਜਿਵੇਂ ਕੈਪਸ਼ਨ 'ਚ ਤੁਹਾਨੂੰ ਦੱਸਿਆ ਸੀ ਵੀ ਬਦਲਾਵ ਤੇ ਇਮਾਨਦਾਰੀਆਂ ਦਾ ਟਰੈਕਟਰ ਜਿਹੜਾ ਧੱਸ ਗਿਆ ਜੀ। ਇੰਟਰਲੌਕ ਟਾਈਲਾਂ ਦਾ ਕੰਮ ਤਾਂ ਇਹ ਨਾ ਵੀ ਕੋਈ ਕਹਿ ਦੇਵੇ ਸਾਡੇ ਮੱਥੇ ਤੇ ਗੱਡ ਦੇ ਤੇ ਪ੍ਰਸ਼ਾਸਨ ਉਹਦੇ ਲਈ ਵੀ ਹਾਂ ਕਰ ਦੂਗਾ ਵੀ ਆਹ ਲਓ ਜੀ, ਪਤਾ ਨਹੀਂ ਇਹਨਾਂ ਚੋਂ ਕੀ ਦੇਸੀ ਘਿਓ ਨਿਕਲਦਾ। ਆਹ ਡਿਪਟੀ ਕਮਿਸ਼ਨਰ ਦਫ਼ਤਰ shrimuktsarsahib ਦੇ ਹਾਲਾਤ ਹੈ ਜੀ, ਜਿੱਥੇ dc ਦਫ਼ਤਰ ਸਭ ਤੋਂ ਇੱਕ ਧਿਆਨ ਦੇਣ ਵਾਲੀ ਚੀਜ਼ ਹੁੰਦੀ ਹੈ। ਇੱਥੇ ਕਦੇ ਵੀ ਕੋਈ ਠੇਕੇਦਾਰ, ਕੋਈ ਕਰਿੰਦਾ, ਕੋਈ ਲਾਪਰਵਾਹੀ ਨਹੀਂ ਕਰਦਾ ਇੱਥੇ ਕੰਸਟਰਕਸ਼ਨ ਟਾਸਕ ਦੇ ਦੌਰਾਨ। ਪਰ ਇੱਥੇ ਜਿਹੜੀ ਹੈ ਵੱਡੇ ਪੱਧਰ ਦੀ ਲਾਪਰਵਾਹੀ, ਕਿਉਂਕਿ ਜਦੋਂ ਇਹ ਸੜਕ ਬਣੀ ਸੀ ਉਦੋਂ ਤੋਂ ਹੀ ਚੱਲ ਰਿਹਾ ਸੀਗਾ ਵੀ ਇੱਥੇ ਕੋਈ ਨਾ ਕੋਈ ਗੜਬੜ ਕਰ ਰਹੇ ਸੀ, ਪ੍ਰੋਪਰ ਸਮਾਨ ਨਹੀਂ ਲਗਾ ਰਹੇ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਾਂ ਇੱਧਰ ਪਾਰਕਿੰਗ ਦੀਆਂ, ਦੂਜੇ ਪਾਸੇ ਦਫ਼ਤਰ ਹੈ ਤੇ ਇਹ ਸੜਕ ਹੈ ਜਿਹੜੀ ਰਸਤਾ ਨਵਾਂ ਹੀ ਬਣਿਆ ਹੈ। ਤਾਂ ਟਰੈਕਟਰ ਧੱਸ ਗਿਆ ਹੈ ਜੀ। ਜੇਕਰ ਅਧਿਕਾਰੀ ਉਦੋਂ ਹੀ ਧਿਆਨ ਦੇ ਲੈਂਦੇ ਜਦੋਂ ਰੌਲਾ ਪੈ ਰਿਹਾ ਸੀ ਵੀ ਇੱਥੇ ਸਹੀ ਕੰਮ ਨਹੀਂ ਕੀਤਾ ਜਾ ਰਿਹਾ, ਤਾਂ ਅੱਜ ਬਦਲਾਵ ਨਾਲ ਜਿਹੜਾ ਇਮਾਨਦਾਰੀਆਂ ਦਾ ਭਰਿਆ ਟਰੈਕਟਰ ਧੱਸ ਗਿਆ। ਇਹ ਧੱਸਿਆ ਸ਼ਾਇਦ ਦੇਖਣ ਨੂੰ ਨਾ ਮਿਲਦਾ ਜੀ। ਆਸ ਕਰਦੇ ਹਾਂ ਹੁਣ ਵੀ ਅਧਿਕਾਰੀ ਜਿਹੜਾ ਇਹਦੇ ਵੱਲ ਧਿਆਨ ਦੇਣਗੇ।